ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀਰ ਆਪਣੇ YouTube channel Dhaliwal dairy farm Bathinda ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਜੇ ਆਪਣੀ ਵੀਡੀਓ ਵਧੀਆ ਲੱਗੇ ਤਾਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਦੂਜੇ ਸੂਏ ਵੀਰੇ ਝੋਟੀ ਲੈ ਕੇ ਆਏ ਹੈਗੇ। ਬਾਈਆਂ ਦਾ ਵੀਰੇ ਦੁੱਲੇ ਵਾਲਾ ਪਿੰਡ ਆ ਵੀਰੇ, ਬਠਿੰਡਾ ਜ਼ਿਲ੍ਹਾ ਹੈਗਾ, ਹਲਕਾ ਰਾਮਪੁਰਾ ਫੂਲ, ਭਦੌੜ, ਭਾਈ ਰੂਪਾ, ਜੰਗੀਆਣਾ, ਸਲਾਬਤਪੁਰਾ, ਇਹਨਾਂ ਪਿੰਡਾਂ ਦੇ ਵਿਚਾਲੇ ਵੀਰੇ ਪਿੰਡ ਰਹਿ ਜਾਂਦਾ, ਦੁੱਲੇ ਵਾਲਾ ਪਿੰਡ ਆ ਵੀਰੇ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਐਡ ਲਵਾ ਕੇ ਆਪਦਾ ਪਸ਼ੂ ਜਾਂ ਕੋਈ ਹੋਰ ਚੀਜ਼ ਵਧੀਆ ਰੇਟ 'ਚ ਵੇਚਣੀ ਆ, ਤਾਂ ਉਹ ਆਪਣਾ 98779 33801 ਨੰਬਰ ਤੇ ਕਨੈਕਟ ਕਰ ਸਕਦੇ ਆ ਵੀਰੇ। ਅੱਜ ਦੀ ਵੀਡੀਓ 'ਚ ਵੀਰੇ ਦੂਜੇ ਸੂਏ ਵੀਰੇ ਬਾਈਆਂ ਕੋਲ ਝੋਟੀ ਆ ਗਈ, ਵਿਕਾਊ ਆ ਗਈ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ, ਪੂਰਾ ਵਧੀਆ ਗੋਲ ਸਿੰਗ ਆ ਵੀਰੇ। ਕੱਦ ਕਾਠ ਦੀ ਪੂਰੀ ਵੱਡੀ ਆ ਵੀਰੇ। ਬਾਈ ਕਹਿੰਦਾ ਦੂਜੇ ਸੂਏ ਵੀਰੇ ਸੂਣਾ ਗਾ, ਦੋ ਕੁ ਦਿਨ ਵੀਰੇ ਇਹਦੇ ਸੂਣ 'ਚ ਰਹਿੰਦੇ ਹੈਗੇ ਬਸ। ਤੇ ਕੱਦ ਕਾਠ ਦੀ ਵੀ ਪੂਰੀ ਵੱਡੀ ਆ। ਤੇ ਬਾਈ ਕਹਿੰਦਾ ਪਹਿਲੇ ਸੂਏ ਵੀਰੇ ਨੇ 12 ਲੀਟਰ ਦੁੱਧ ਦਿੱਤਾ ਸੀਗਾ। ਇਸ ਦੂਜੇ ਸੂਏ ਵੀਰੇ ਬਾਈ ਕਹਿੰਦਾ 13-14 ਲੀਟਰ ਦੁੱਧ ਖੁੱਲ੍ਹਾ ਦਊਗੀ। ਤੇ ਥਣ ਹਵਾਨਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਅਮਰੀਕਨ ਗਾਂ ਵਰਗਾ ਬਾਈ ਕਹਿੰਦੇ ਹਵਾਨਾ ਲੱਗਿਆ ਵਾ। ਅੱਗੇ ਨੂੰ ਵੀ ਉਨਾ ਹੀ ਹਵਾਨਾ ਤੇ ਪਿੱਛੇ ਨੂੰ ਵੀ ਉਨਾ ਹੀ ਹੈਗਾ। ਕੱਲਾ ਕੱਲਾ ਥਣ ਲੱਗਿਆ ਵੀਰੇ, ਗਿੱਠ ਗਿੱਠ ਦੀ ਵਿੱਥੀ ਤੇ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਵੱਡਾ ਹਵਾਨਾ ਹੈਗਾ ਵੀਰੇ। ਚੰਗਾ ਦੁੱਧ ਦੇਣ ਵਾਲੀ ਝੋਟੀ ਹੈਗੀ। ਤੇ ਥਣ ਥੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕਾਠ ਦੀ ਬਾਈ ਕਹਿੰਦੇ ਪੂਰੀ ਵਧੀਆ ਹੈਗੀ। ਤੇ ਬਾਈ ਵੀਰੇ ਦਾ ਰੇਟ ਬਾਈ ਕਹਿੰਦੇ 1 ਲੱਖ ਰੁਪਈਆ ਮੰਗਦੇ ਆਂਗੇ ਤੇ 95,000 ਚ ਥੋੜ੍ਹਾ ਮੋਟਾ ਮਾਣ ਤਾਣ ਕਰ ਦਾਂਗੇ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਉਹ ਬਾਈ ਨਾਲ ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ ਕਨੈਕਟ ਕਰ ਸਕਦੇ ਹੋ ਵੀਰੇ। ਬਾਈ ਕਹਿੰਦੇ ਉਹੀ ਬੰਦਾ ਫੋਨ ਲਾਵੇ ਜਿਹੜਾ ਵੀਰੇ ਇੱਥੇ ਆ ਕੇ ਲੈ ਜੂਗਾ, ਆਪਦੀ ਪਾਸ ਕਰਕੇ, ਕਹਿੰਦਾ ਬਾਈ ਕਹਿੰਦੇ ਪੂਰੀ ਫੁੱਲ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਬਾਈ ਕਹਿੰਦਾ ਭਾਰ ਭੂਰ ਦੀ ਆਪਣੀ ਗਾਰੰਟੀ ਆ, ਘਰ ਤੱਕ ਦੀ ਪੂਰੀ ਗਾਰੰਟੀ ਹੋਊਗੀ ਬਾਈ ਕਹਿੰਦਾ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਾਈ ਨਾਲ ਕਨੈਕਟ ਜ਼ਰੂਰ ਕਰਿਓ ਵੀਰੇ। ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ।